ਖੇਡ ਦਾ ਮੈਦਾਨ ਬਿੱਟੂਆ, ਉਡੀਕੇ ਅੱਜ ਤੈਨੂੰ ਖੇਡ ਦਾ ਮੈਦਾਨ ਬਿੱਟੂਆ।
ਵਾਕਈ ਗੱਲਾਂ ਸੱਚੀਆਂ ਨੇ ਜੀ। ਐਨ ਕਹਿੰਦੇ ਕਬੱਡੀ ਪਾਉਣ ਦੇ ਲਈ ਉਹ ਦੁਗਾਲ ਤਾੜੀ ਵਾਲੇ ਕੀ ਖਿਆਲ ਹੈ? ਉਹ ਕਾਲੂ ਆ ਗਿਆ ਕਬੱਡੀ ਪਾਉਣ ਦੇ ਲਈ ਦੁਗਾਲ ਵਾਲਾ ਮੇਰੇ ਵੀਰ। ਅੱਗੇ ਚਾਰ ਜਾਫੀ ਹੋ ਤਿਆਰ ਬਰ ਤਿਆਰ ਨੇ। ਹੋ ਚਾਰਾਂ ਚ ਕੌਣ, ਹੋ ਕੌਣ ਬੱਲੇ ਬੱਲੇ ਕਰਵਾਉਂਦਾ? ਹੋ ਗੱਲਾਂ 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 ਗੱਲਾਂ, ਹੋ ਕੌਣ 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 ਕੌਣ, ਹੋ ਕਾਲੂ।
ਕਾਲੂ ਤੇ ਜੱਗੀ ਜਿਹੜੀ ਇਧਰਲੇ ਪਾਸੇ ਆ, ਪਿੰਡ ਵਾਲੇ ਪਾਸੇ, ਤੇ ਦੂਸਰੇ ਪਾਸੇ ਦੁਗਾਲ। ਅੱਜ ਕਹਿੰਦੇ ਪਿਛਲੇ ਸੱਜਣ ਬਿੱਟੂ ਦੁਗਾਲ ਦੀਆਂ ਯਾਦਾਂ ਨੇ, ਯਾਰਾਂ ਦੇ ਯਾਰ ਨਾਲ ਮਿਲ ਕੇ ਭਰਾ ਨੂੰ ਯਾਦ ਕਰ ਰਹੇ ਆ, ਪਰ ਕਦੇ ਕਦੇ ਭੁੱਲੇ ਹੀ ਨਹੀਂ ਇਹ ਸੱਜਣ ਨੂੰ, ਇਹ ਸੱਜਣ ਨੂੰ ਕਦੇ ਭੁੱਲਿਆ ਨਹੀਂ।
ਹੈਲੋ। ਹੈਲੋ।
ਲਓ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ, ਚਾਰ ਜਾਫੀ ਬਿਲਕੁਲ ਤਿਆਰ ਨੇ ਜੀ।
ਹੈਲੋ। ਹੈਲੋ ਸਨੀ, ਜਿੰਨੇ ਵੀ ਠੰਡੂ ਜੱਫੇ ਲਾਏਗਾ, ਸੰਦੀਪ ਦੁਗਾਲ ਵੱਲੋਂ, ਇੰਸਪੈਕਟਰ ਸਾਹਿਬ ਵੱਲੋਂ ਸੌ ਰੁਪਇਆ। ਵਾਕਈ ਵੱਡੇ ਮਾਨ ਸਨਮਾਨ ਨੇ। ਔਰ ਠੰਡੂ ਪੁਰਾਣਾ ਖੁੰਡ ਹੈ, ਪਰ ਇੱਧਰ ਆਪਾਂ ਵੇਖਾਂਗੇ ਕਬੱਡੀ ਰਿੰਕੂ ਦੀ ਪੈ ਗਈ ਆ ਖੇਡ ਦੇ ਮੈਦਾਨ 'ਚ ਮੇਰੇ ਵੀਰੋ। ਅੱਗੇ ਕਕਰਾਲੇ ਵਾਲੇ ਹੋ ਚਾਰ ਨੇ, ਚਾਰਾਂ ਚੋਂ ਕੌਣ ਕੌਣ ਬੱਲੇ ਬੱਲੇ ਕਰਵਾਊਗਾ? ਏ ਬੱਲੇ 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 ਬੱਲੇ, ਹੋ ਰਿੰਕੂ, ਹੋ ਮਾਣ ਹੈ, ਹੋ ਦੁਗਾਲ ਵਾਲੇ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ।
ਉਹ ਸਾਹਮਣੇ ਠੰਡੂ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ। ਕਕਰਾਲੇ ਪਿੰਡ ਦੇ ਵਿੱਚ ਚਰਚੇ ਰਹੇ ਨੇ, ਬਾਰੂ ਪੁੱਜਾ ਹੋਇਆ ਹੈ। ਉੱਥੇ ਕਹਿੰਦੇ ਬੱਬੂ ਵਰਗਿਆਂ ਦੇ, ਰਾਜਵੀਰ ਵਰਗਿਆਂ ਦੇ, ਨਿਰਭੈ ਸਿੰਘ ਮੌੜ ਕਹਿੰਦੇ ਵਰਲਡ ਕੱਪ ਖੇਡਿਆ ਹੈ। ਕਕਰਾਲਾ ਪਿੰਡ ਵੀ ਚਰਚਾ ਦੇ ਵਿੱਚ ਤੇ ਇਧਰੋਂ ਦੁਗਾਲ ਪਿੰਡ ਵੀ ਕਹਿੰਦੇ ਪੂਰੀ ਚਰਚਾ ਦੇ ਵਿੱਚ ਰਿਹਾ ਹੈ। ਗੱਲਾਂ ਬਿੱਟੂ ਦੀ।
ਏ ਠੰਡੂ, ਉਹ ਪੁਰਾਣਾ ਖੁੰਡਾ, ਓਏ ਆ ਪੁਰਾਣਾ ਖੁੰਡਾ, ਇਹ ਬਿੱਟੂ ਨਾਲ ਤਗੜਾ ਖੇਡਿਆ। ਏ ਬੱਲੇ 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 ਬੱਲੇ, ਓ ਵਾਹ ਓਏ ਗੱਭਰੂਆ, ਇਹ ਠੰਡੂ ਆ ਤਾਂ ਫਿਰ ਸਵਾਦ ਜੇ ਅੱਗੇ ਹੋਵੇ ਪੁੱਤ ਬਰਾਬਰ ਦਾ।
ਆਉਂਦਾ ਉਦੋਂ ਸਵਾਦ ਜਦੋਂ ਕੋਈ ਹੋਵੇ ਪੁੱਤ ਬਰਾਬਰ ਦਾ, ਗੱਲ ਬਿਲਕੁਲ ਸਹੀ ਹੈ। ਲਓ ਇੱਕ ਪਾਸੇ ਦੀਪ ਹੈ ਔਰ ਨਾਲ ਕੋਕੋ ਹੈ ਤੇ ਨਾਲ ਜੱਗੀ ਹੈ। ਕਕਰਾਲੇ ਦੀ ਟੀਮ ਦੇ ਚਾਰ ਜਾਫੀ ਆਹ ਚਾਰੋਂ ਦੇ ਚਾਰੋਂ ਤਿਆਰ ਨੇ। ਇੱਕ ਪਾਸੇ ਦੁਗਾਲ ਤੇ ਦੂਸਰੇ ਪਾਸੇ ਕਕਰਾਲਾ ਭਾਈ ਕਾ ਖੇਡ ਰਿਹਾ ਹੈ। ਪਰ ਆਹ ਹੈ ਮੁੰਡਾ ਇਸ ਵੇਲੇ ਕਾਲੂ ਆਪਣੀ ਟੀਮ ਦੇ ਵਾਸਤੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲਾ ਮੈਚ
ਫੇਰ ਪੈ ਗਿਆ। ਹੋ ਕੰਨੀ ਤੇ ਬੱਬੂ ਲੱਗਿਆ, ਇਧਰਲੇ ਪਾਸੇ ਘਾਟੀ ਲੱਗਿਆ, ਹੋ ਧਰਮੂ ਲੱਗਿਆ ਤੇ ਉਧਰੋਂ ਕਹਿੰਦੇ ਲਾਖੇ ਸਰਪੰਚ ਦਾ ਪੁੱਤਰ ਜੋਤੂ ਲੱਗਿਆ। ਉਹ ਵਾਹ ਵੇ ਖੇਡ ਦੇ ਮੈਦਾਨ 'ਚ ਗੱਭਰੂ ਨੇ ਬੱਲੇ ਬੱਲੇ ਕਰਵਾ।
ਲਾਖੇ ਸਰਪੰਚ ਦਾ ਪੁੱਤ ਜਾਫ ਲੈਣ ਦੇ ਵਿੱਚ ਲੱਗਿਆ ਹੋਇਆ ਹੈ ਤੇ ਦੂਸਰੇ ਪਾਸੇ ਲਾਖੇ ਦਾ ਭਤੀਜਾ, ਬਿੱਟੂ ਦਾ ਭਤੀਜਾ ਹਰ ਮੈਦਾਨ ਦੇ ਵਿੱਚ ਰਿੰਕੂ ਕਬੱਡੀ ਪਾ ਰਿਹਾ ਹੈ। ਔਰ ਚਾਰ ਜਾਫੀ ਬਿਲਕੁਲ ਤਿਆਰ ਨੇ। ਇੱਕ ਪਾਸੇ ਜੱਗੀ, ਆਹ ਮੁੰਡਾ ਕਹਿੰਦੇ ਜੱਗੀ ਹੈ, ਔਰ ਬਾਰੂ ਪੁੱਜਾ ਹੋਇਆ ਹੈ, ਪਰ ਦੂਸਰੇ ਪਾਸੇ ਜੱਗੀ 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 ਜੱਗੀ।
ਹੋ ਬੱਲੇ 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 ਬੱਲੇ, ਹੋ ਕਬੱਡੀ, ਹੋ ਕਬੱਡੀ, ਤਾੜੀ ਤਾਂ ਬਣਦੀ ਹੈ, ਉਹ ਤਾੜੀ ਕਿਉਂ?
ਤੂੰ ਜੱਫਾ ਲਾ ਦੇ, ਤੇਰੇ ਫਾਦਰ ਸਾਹਿਬ ਦਾ ਮਾਣ ਵਧਣਾ ਹੈ ਤੇ ਸੰਗਤ ਨੂੰ ਪਤਾ ਲੱਗਣਾ ਹੈ ਜੀ।
ਹੈਲੋ। ਧਰਮਾ ਜੀ, ਜਿੰਨੇ ਠੰਡੂ ਜੱਫੇ ਲਾਏਗਾ, ਸੰਦੀਪ ਦੁਗਾਲ ਵੱਲੋਂ ਸੌ ਰੁਪਇਆ।
ਵਾਹ ਜੀ ਵਾਹ,
ਵਾਹ, ਸੰਦੀਪ ਵੱਲੋਂ ਵੱਡੇ ਮਾਨ ਸਨਮਾਨ ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਬੱਲੀਏ, ਇਹ ਪੁਰਾਣਾ ਖੰਡ ਠੰਡੂ।
ਲਾਵੇਗਾ।
ਉਸਤਾਦ ਜੀ, ਕਾਲੂ ਆ ਗਿਆ ਹੈ।
ਆਹ ਮੈਦਾਨ ਦੇ ਵਿੱਚ ਕਾਲੂ ਨੇ ਕਹਿੰਦੇ ਪੱਟ ਤੇ ਥਾਪੀ ਮਾਰ ਦਿੱਤੀ ਹੈ। ਆਹ ਜ਼ਿਲ੍ਹਾ ਪਟਿਆਲਾ ਦੀ ਧਰਤੀ ਹੈ। ਆਹ ਦੁਕਾਨ ਪਿੰਡ ਦੇ ਕਹਿੰਦੇ ਨਰਿੰਦਰ ਰਾਮ ਬਿੱਟੂ ਦੀ ਯਾਦ ਅੱਜ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਆਹ ਸਾਹਮਣੇ ਪੈਂਦੀ ਕਬੱਡੀ ਦੇ ਉੱਤੇ ਕਕਰਾਲੇ ਭਾਈ ਕਿਆ ਵਾਲੇ ਚਾਰ ਜਾਫੀ ਨੇ। ਇੱਕ ਪਾਸੇ ਦੀਪ, ਆਹ ਮੁੰਡਾ ਕਹਿੰਦੇ ਮੈਦਾਨ ਦੇ ਵਿੱਚ ਦੀਪ, ਤੇ ਦੂਸਰੇ ਪਾਸੇ ਕਾਲੂ, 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 ਕਾਲੂ ਭੱਜ ਗਿਆ, ਕਾਲੂ ਭੱਜ ਗਿਆ ਤੇ ਨੰਬਰ ਇਸ ਵੇਲੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਲੈ ਵੀ ਜੋਤੂ, ਜੇ ਤੇਰੇ ਪਿੰਡੇ ਨੂੰ ਮਿੱਟੀ ਨਾ ਲੱਗੀ ਨਾ, ਫੇਰ ਸਵਾਦ ਨਹੀਂ ਆਉਣਾ, ਓਨਾ ਚਿਰ ਸਵਾਦ ਨਹੀਂ ਆਉਣਾ। ਲਾ ਜੱਫਾ ਅੱਗੇ ਹੋ ਕੇ ਤੇ ਸੰਗਤ ਨੂੰ ਪਤਾ ਲੱਗੇ, ਇਲਾਕੇ ਦੇ ਲੋਕਾਂ ਨੂੰ ਪਤਾ ਲੱਗੇ ਕਿ ਆਹ ਮੁੰਡਾ ਬਿੱਟੂ ਦਾ ਭਤੀਜਾ ਹੈ ਤੇ ਲਾਖੇ ਦੁਗਾਲ ਦਾ ਪੁੱਤ ਜੀ ਨੇ ਹੁਣ ਜੱਫਾ ਲਾਇਆ ਹੈ। ਇਹ ਜੱਫਾ ਲਾ, ਪਰ ਸਾਹਮਣੇ ਆਪਾਂ ਵੇਖਦੇ ਹਾਂ ਕਕਰਾਲੇ ਵਾਲਾ ਠੰਡੂ।
ਵਾਲੇ ਕੌਣ ਆ ਗਿਆ? ਹੋ ਕਾਲੂ ਆ ਗਿਆ ਕਬੱਡੀ ਪਾਉਣ ਦੇ ਲਈ। ਹੋ ਚਾਰ ਜਾਫੀ, ਹੋ ਕਕਰਾਲੇ ਵਾਲੇ ਤਿਆਰ ਨੇ। ਚਾਰਾਂ ਚੋਂ ਕੌਣ ਟਰਾਈ ਕਰਦਾ ਹੈ? ਗੱਲਾਂ ਐਂ ਟਿਕਾਣੇ ਲੱਗਣੀਆਂ ਨੇ। ਇਹ ਦੁਗਾਲ ਵਾਲਾ ਕਾਲੂ ਆ ਮੇਰੇ ਵੀਰੋ, ਕਿ ਮਿਹਨਤ ਕੀਤੀ ਆ ਮਿੰਟਾਂ ਦੀ, ਤਾਂ ਹੀ ਕਿਸੇ ਗੱਲ ਦੀ ਚਿੰਤਾ ਨਹੀਂ, ਤਾਂ ਹੀ ਸੋਚ ਸਕੇਲੇ ਵੱਡੀ ਐ। ਹੋ ਬਾਕੀ ਗੱਲ ਰੱਬ ਨੇ ਛੱਡੀ ਆ। ਹੋ ਕਾਲੂ, ਕਾਲੂ, ਟੱਕਰ ਟੱਕਰ, ਹੋ ਬੱਲੇ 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 ਬੱਲੇ, ਵਾਹ ਵਾਹ! ਖੇਡ ਦੇ ਮੈਦਾਨ 'ਚ ਹੋ ਕਾਲੂ ਨੇ ਬੱਲੇ ਬੱਲੇ ਕਰਵਾਤੀ ਆ। ਦਰਸ਼ਕ ਵੀਰੋ, ਉਸਤਾਦ ਜੀ, ਕਬੱਡੀ ਫੇਰ ਪੈ ਗਈ ਆ।
ਆਓ ਸਾਹਮਣੇ ਮੈਦਾਨ ਦੇ ਵਿੱਚ ਗੋਗੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਕਕਰਾਲੇ ਦੀ ਟੀਮ ਦਾ। ਔਰ ਸਾਹਮਣੇ ਚਾਰ ਜਾਫੀ ਬਿਲਕੁਲ ਤਿਆਰ ਨੇ। ਮੇਜਰ ਵਰਗਿਆਂ ਦੇ, ਰਾਜਵੀਰ ਵਰਗਿਆਂ ਦੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਚਰਚੇ ਰਹੇ ਨੇ। ਗੱਲਾਂ ਬੱਬੂ ਦੀਆਂ ਹੁੰਦੀਆਂ, ਪਰ ਮੈਦਾਨ ਦੇ ਵਿੱਚ
ਏ ਠੱਡੂ ਠੱਡੂ ਠੱਡੂ, ਉਹ ਦੀਵਾਰ, ਉਹ ਪੁਰਾਣਾ ਖੁੰਡ, ਹੋ ਖਿੱਚ, ਹੋ ਖਿੱਚ, ਏ ਵਾਹ ਵਾਹ! ਓਏ ਉਸਤਾਦ ਜੀ, ਰਿੰਕੂ ਆ ਗਿਆ।
ਆਓ ਮੈਦਾਨ ਦੇ ਵਿੱਚ ਰਿੰਕੂ ਕਦੇ ਇਸੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਮਿਹਨਤ ਕਰਦਾ ਤੇ ਕਦੇ ਗੋਲੂ ਪਹਿਲਵਾਨ ਕੋਲੇ ਚੀਮਿਆਂ ਦੇ ਵਿੱਚ, ਜਿੱਥੇ ਲੱਖਾ ਵੀਰ ਵੀ ਉੱਥੇ ਮਿਹਨਤ ਕਰਦਾ ਰਿਹਾ, ਜ਼ੋਰ ਕਰਦਾ ਰਿਹਾ, ਪਰ ਮੈਦਾਨ ਦੇ ਵਿੱਚ ਰਿੰਕੂ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਚਾਰ ਜਾਫੀ। ਆ ਮੁੰਡਾ ਕਹਿੰਦੇ ਦੀਪ ਕਕਰਾਲੇ ਭਾਈ ਕਿਆ ਵਾਲਾ। ਆ ਮੈਦਾਨ ਦੇ ਵਿੱਚ ਗੱਲ ਕੀ ਬਣਦੀ ਆ ਤੇ ਨੰਬਰ ਆਓ ਰਿੰਕੂ ਨੇ ਜੋੜ। ਤਾੜੀ ਜ਼ੋਰ ਦਾ ਤਾੜੀ ਮਾਰਦੇ ਜੀ ਸਾਰੀ ਸੰਗਤ। ਆਓ ਸਾਰੇ ਤਾੜੀ ਮਾਰਦੇ ਹੋ, ਕਿਉਂਕਿ ਮਾਣ ਹੈ, ਇਹ ਸਤਿਕਾਰ ਹੈ, ਪਰਿਵਾਰ ਦੇ ਵਿੱਚ ਕਬੱਡੀ ਹੈ ਤੇ ਚੱਲਦੀ ਹੀ ਰਹਿਣੀ ਚਾਹੀਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਪਰ ਸਾਹਮਣੇ ਪੈਂਦੀ ਰੇਡ ਦੇ ਉੱਤੇ ਲੈ ਵੀ ਠੰਡੂ, ਉਧਰੋਂ ਸੰਦੀਪ ਐਲਾਨ ਕਰ ਰਿਹਾ ਹੈ, ਪਰ ਸਾਹਮਣੇ
ਵਾਹ ਵਾਹ ਵਾਹ, ਬੱਬੂ ਨੇ ਕੀਤੀ ਸੋਹਣੀ ਟਰਾਈ ਪਰ ਪੁਆਇੰਟ ਆਲੂਆਂ ਦੇ। ਦਰਸ਼ਕ ਵੀਰੇ, ਕਿ ਜੋ ਕੁਝ ਵੀ ਹੁੰਦਾ ਉਹ ਹੁੰਦਾ ਪੂਰੇ ਵਕਤਾਂ ਤੇ, ਇੱਕ ਦਿਨ ਜਾਰੇ ਲੱਗ ਜਾਂਦੇ ਨੇ ਉੱਚੇ ਦਰਖਤਾਂ ਤੇ, ਕਿ ਮੋਮਬੱਤੀਆਂ ਦੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ, ਉਹ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਆ ਕਾਲੂਆ, ਇਹਦਾ ਦੁਗਾਲ ਪਿੰਡਾ, ਦੁਗਾਲ ਪਿੰਡ ਮਾਣ ਕਰਦਾ ਉਹ ਲੱਡੂ ਨੂੰ ਮਾਣ ਹੈ ਇਸ ਨੌਜਵਾਨ ਗੱਭਰੂ ਤੇ। ਵਾਹ ਓਏ ਗੱਭਰੂਆ। ਲਾਸਤਾਨ ਜੀ
ਡੇਰਾ ਬਹਾਦਰਪੁਰ ਦੇ ਬਲਵਾਲਾ, ਮੂਣਕ ਗਊਸ਼ਾਲਾ ਤੇ ਹਰਿਆਣਾ, ਇਹ ਧੌਂਸਾ ਹਰਿਆਣਾ ਲਿਖਿਆ ਮੇਰੇ ਖਿਆਲ ਹੈ। ਪਰ ਸਾਹਮਣੇ ਪੈਂਦੀ ਰੇਡ ਦੇ ਉੱਤੇ ਲੈ ਵੀ ਠੱਡੂ, ਆਓ ਲਾ ਦੇ ਜੱਫਾ, ਲਾ ਦੇ ਜੱਫਾ, ਪਰ ਤਾਲਮੇਲ ਨਹੀਂ ਬਣਿਆ, ਕਿਉਂਕਿ ਸਾਈਕਲ ਵੀ ਤਾਲਮੇਲ ਨਾਲ ਬਣਦਾ ਹੈ। ਜਦੋਂ ਰਹਿੰਦਾ ਨਾ ਤਾਂ ਫਿਰ ਸਾਈਕਲ ਆਪਣੇ ਆਪ ਹੀ ਭੱਜਿਆ ਜਾਂਦਾ ਹੈ, ਤੇ ਜਦੋਂ ਕਹਿੰਦੇ ਸੰਤੁਲਨ ਵਿਗੜ ਜਾਂਦਾ ਹੈ ਤੇ ਜਦੋਂ ਇੱਕ ਟਾਇਰ ਜਾਂ ਪੈਂਚਰ ਹੋ ਜੇ ਤੇ ਜਾਂ ਫਿਰ ਬਬਲਿੰਗ ਜੀ ਮਾਰਨ ਲੱਗ ਜਾਣਾ, ਫਿਰ ਗੱਲ ਨਹੀਂ ਬਣਦੀ। ਇਸ ਕਰਕੇ ਜ਼ਿੰਦਗੀ ਦੀ ਗੱਡੀ ਵੀ ਦੋਨੇ ਟਾਇਰਾਂ ਨਾਲ ਚੱਲਦੀ ਹੈ। ਪਰ ਇਧਰਲੇ ਪਾਸੇ ਆਪਾਂ ਦੇਖਦੇ ਹਾਂ ਵੀ ਰਿੰਕੂ ਤੇ ਸਾਹਮਣੇ ਅਜਾਇਬ ਸਿੰਘ ਜੀ ਕੀ ਇਸ਼ਾਰਾ ਕਰਨਗੇ, ਪਰ ਕਹਿੰਦੇ ਨਹੀਂ, ਹੱਥ ਲੱਗਾ ਨਹੀਂ। ਪਰ ਸਾਹਮਣੇ ਇਹ ਕਹਿੰਦੇ ਰਿੰਕੂ ਇਸ ਵੇਲੇ ਛੋਟੇ ਵੀ ਕਰਦੇ ਸਿਰ ਤੋਂ।
ਆਹ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਚ ਕਕਰਿਆਲੇ ਵਾਲਾ ਗੱਭਰੂ ਆ ਗਿਆ, ਪਰ ਸਾਹਮਣੇ ਆਪਾਂ ਦੇਖਾਂਗੇ ਦੁਗਾਲ ਵਾਲੇ ਚਾਰ ਨੇ, ਠੰਡੂ ਵਰਗੇ, ਬੱਬੂ ਵਰਗੇ, ਪਰ ਆ ਮੁੰਡਾ ਧਰਮੂ ਹੋ ਧਰਮੂ ਹੋ, ਬੱਲੇ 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 ਬੱਲੇ, ਵਾਹ ਵਾਹ ਉਹ ਧਰਮੂਆ ਖੇਡ ਦੇ ਮੈਦਾਨ ਚ।
ਕਾਲੂ ਸੋਈ ਨੂੰ ਸਾਡੇ ਸੰਦੀਪ ਦੇ ਵੱਡੇ ਭਰਾ ਭਰਾ ਹਰਦੀਪ ਚੌਧਰੀ ਵੱਲੋਂ ਦੋ ਸੌ ਰੁਪਏ, ਰਿੰਕੂ ਦੋ ਸੌ ਰੁਪਇਆ ਕਾਲੂ ਸੋਈ ਨੂੰ। ਹਰਦੀਪ ਸਿੰਘ ਚੌਧਰੀ ਸਾਹਿਬ, ਆਪਣੇ ਸੰਦੀਪ ਦੇ ਵੱਡੇ ਭਾਈ।
ਵਾਹ ਜੀ ਵਾਹ, ਲੈ ਵੀ ਦੁਗਾਲ ਵਾਲ ਦੀ ਟੀਮ ਜਿਹੜੀ ਜੇਤੂ ਰਹੀ ਹੈ, ਦੁਗਾਲ ਦੀ ਟੀਮ ਚੱਲਦੇ ਮੈਚ ਦੇ ਵਿੱਚ ਜੇਤੂ।
ਹਾਂਜੀ, ਇੱਕ ਕੋਈ ਆਪਣੇ ਸਟੇਜ ਦੇ ਪਿੱਛੋਂ ਕਿੱਦਾਂ ਮੋਟਰਸਾਈਕਲ ਚੱਕਿਆ ਗਿਆ ਹੈ, ਪੀ ਬੀ ਗਿਆਰਾਂ ਚੁਹੱਤਰ ਜ਼ੀਰੋ ਚਾਰ, ਅਗਰ ਕੋਈ ਗਲਤੀ ਨਾਲ ਲੈ ਗਿਆ ਤਾਂ ਕਿਰਪਾ ਕਰਕੇ ਵਾਪਸ ਕਰਾ ਦਿਓ। ਜੇ ਕੋਈ ਚੱਕ ਕੇ ਲੈ ਗਿਆ ਤਾਂ ਵੀ ਵਾਪਸ ਕਰਾ ਦਿਓ ਭਾਈ, ਕਿਉਂਕਿ ਕੈਮਰੇ ਲੱਗੇ ਹੋਏ ਹੈ ਔਰ ਫਿਰ ਨਾ ਕਹਿਣਾ ਮੁਲਾਜ਼ਮ ਵੀਰ ਬੈਠੇ ਹੈ ਤੇ ਪਤਾ ਤਕਰੀਬਨ ਜੇ ਕਿਸੇ ਨੂੰ ਲੈ ਕੇ ਵੀ ਗਿਆ, ਕਿਰਪਾ ਕਰਕੇ ਜਲਦੀ ਵਾਪਸ ਕਰ ਦਿਓ। ਆਪਣਾ ਇਨਾਮ ਲੈ ਜਾ। ਰਿੰਕੂ ਤੇ ਕਾਲੂ ਸੋਹੀ ਸਾਡੇ ਦਰਮਿਆਨ ਪਹੁੰਚਿਆ ਸਾਡੇ ਸੁਖਵਿੰਦਰ ਸਿੰਘ ਜੀ ਭੋਰਾ ਸਾਹਿਬ, ਜੋ ਕਿ ਪੰਜਾਬੀ ਦੇ ਪੱਤਰਕਾਰ ਹਨ ਔਰ ਸਟਾਫ ਮੈਂਬਰ ਹਨ। ਮੇਰੇ ਬਹੁਤ ਬਹੁਤ ਜੀ ਆਇਆਂ ਗੁਰੀ ਕਾਲੇ ਕਾ। ਹਾਂ, ਸੰਤਾਲੀ ਕਿਲੋ ਜੀ, ਫਸਟ ਰਾਉਂਡ ਤੋਂ ਬਾਅਦ, ਪਹਿਲੇ ਰਾਉਂਡ ਤੋਂ ਬਾਅਦ ਸੰਤਾਲੀ ਕਿਲੋ ਮੈਚ ਹੋਏਗਾ ਜੀ। ਤੁਹਾਡੀ ਬੇਨਤੀ ਕਬੂਲੀ ਗਈ। ਸਾਡੇ ਰਿ- ਆਪਣੇ ਗੁਰੀ ਕਾਲੇ ਕਾ ਚੈਨਲ ਫੇਸਬੁੱਕ ਕਾ ਕੋਈ ਨਹੀਂ ਤੇ ਆਪਣੇ YouTube channel ਦੇ ਓਨਰ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਚੈਨਲ ਨੂੰ ਚਲਾਉਣ ਜਾ ਰਹੇ ਹੈ, ਗੁਰੀ ਕਾਲੇ ਕਾ, ਜਦੋਂ ਮਰਜ਼ੀ ਲਾਈਵ ਦੇਖ ਸਕਦੇ ਹੋ ਤੁਸੀਂ ਕਬੱਡੀ, ਸਰੋਵਰ ਬਿੱਟੂ ਯਾਦਗਿਰੀ ਕਬੱਡੀ, ਕਦੋਂ ਵੀ ਲਾਈਵ ਦੇਖ ਸਕਦੇ ਹੋ ਗੁਰੀ ਕਾਲੇ ਕਾ ਚੈਨਲ ਤੇ। ਸੋ ਕੈਰੀ ਔਨ ਜੀ।
ਰਿੰਕੂ ਭੈਣ ਦੀ ਟੀਮ ਆ ਜਾਵੇ ਮੈਦਾਨ ਦੇ ਵਿੱਚ।
ਝਨੇੜੀ ਤੇ ਸ਼ੇਰੋਂ ਰਾਏ ਘਰਾਣੇ ਦੀ ਟੀਮ ਜਿਹੜੀ ਮੈਦਾਨ ਦੇ ਵਿੱਚ ਹੈ। ਟੀਮਾਂ ਨੂੰ ਬੇਨਤੀ ਵੀ ਸਮੇਂ ਦੀ ਕਦਰ ਕਰੋ। ਬਾਬਾ ਮੋਹਨੀ ਸਪੋਰਟਸ ਕਲੱਬ ਬਿੱਟੂ ਸਰੋਵਰ ਨੂੰ ਯਾਦ ਕਰਾਉਂਦਾ ਏ। ਬਿੱਟੂ ਸਰੋਵਰ ਅੱਜ ਸਾਡੇ ਵਿੱਚ ਨਹੀਂ, ਪਰ ਵਿੱਚ ਤਸਵੀਰਾਂ ਆਉਂਦਾ ਏ। ਉਹਨਾਂ ਦੀ ਵੱਡੀ ਸੋਚ ਉੱਤੇ ਨਾਂ ਅੱਜ ਵੀ ਅਮਰ ਕਹਾਉਂਦਾ ਏ। ਰਿੰਕੂ ਭੈਣੀ ਦੀ ਟੀਮ ਨੂੰ ਬੇਨਤੀ ਹੈ, ਟੀਮ ਜਲਦੀ ਦੇ ਨਾਲ ਮੈਦਾਨ ਦੇ ਵਿੱਚ ਆਵੇ। ਰਾਏ ਘਰਾਣੇ ਦੀ ਸਾਰੀ ਟੀਮ ਮੈਦਾਨ ਦੇ ਵਿੱਚ ਹੈ।
ਨਾਲ ਹੀ ਗੌਸ ਦੀ ਟੀਮ ਵੀ ਮੈਦਾਨ ਦੇ ਵਿੱਚ ਹੈ ਜੀ। ਮੂਨਕ ਗਊਸ਼ਾਲਾ ਹੋਵੇ। ਝਨੇੜੀ ਤੇ ਸ਼ੇਰੋਂ ਦੀਆਂ ਟੀਮਾਂ ਜਲਦੀ ਮੈਦਾਨ ਦੇ ਵਿੱਚ ਆ ਜਾਣ। ਰਾਏ ਘਰਾਣੇ ਦਾ ਮੈਚ ਹੈ ਜਿਹੜਾ ਜੀ, ਉਹ ਰਿੰਕੂ ਭੈਣੀ ਭਾਈ ਆਉਂਦੀ ਹੈ ਕੋਈ ਵੀ।
ਹੈਲੋ, ਪੰਜ ਸੌ ਰੁਪਇਆ ਮਾਲਵਿੰਦਰ ਜੀ ਗੁੱਡੂ ਵੱਲੋਂ ਕਾਲੇ ਨੂੰ ਔਰ ਦੋ ਸੌ ਰੁਪਇਆ ਰਿੰਕੂ ਨੂੰ ਹਰਦੀਪ ਚੌਧਰੀ ਵੱਲੋਂ ਤੇ ਦੋ ਸੌ ਰੁਪਇਆ ਆਪਣਾ
ਇਹ ਤਾਂ ਇਹ ਤਾਂ ਗੌਸ ਹਰਿਆਣੇ ਦੀ ਟੀਮ ਹੈ। ਬਾਈ ਜੀ, ਭੈਣੀ ਦੀ ਟੀਮ ਨੂੰ ਇੱਕ ਮਿੰਟ ਵੀ ਕੋਈ ਚੱਕਰ ਲੈ ਕੇ ਆ। ਦੇਖੋ ਕਿੰਨਾ ਸੋਹਣਾ ਬਾਈਆਂ ਨੇ ਉਪਰਾਲਾ ਕੀਤਾ ਕਿ ਨਰੋਲ ਪਿੰਡ ਵਾਸਤੇ ਮੈਚ ਨੇ ਜਿਹੜੇ ਇਹ ਹੁਣ ਬਹੁਤ ਪਿੰਡਾਂ ਦੇ ਵਿੱਚ ਹੋਣਗੇ, ਕਿਉਂਕਿ ਦੂਜੇ ਦਾ ਬਜਟ ਵੱਡੇ ਹੋ ਗਏ, ਹਰੇਕ ਬੰਦੇ ਦੇ ਬਾਹਰ ਦਾ ਰੋਗ ਨਹੀਂ। ਹੁਣ ਇੱਕ ਗੱਲ ਹੋਰ ਵੀ ਹੈ ਖਿਡਾਰੀਓ, ਤੁਹਾਨੂੰ ਪਤਾ ਹੋਣਾ ਕਿ।